ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂ। ਸ਼ੇਰੇ ਨੂੰ ਇੱਕ ਤਾਂ ਬਾਜ਼ਾਰ ਘੁਮਾ ਕੇ ਲੈ ਕੇ ਆਣਾ, ਕਿਉਂਕਿ ਬਹੁਤ ਪਰੇਸ਼ਾਨ ਕਰਦਾ। ਹੁਣ ਇਹ ਵੱਡਾ ਹੋ ਗਿਆ, ਖੱਪ ਬਹੁਤ ਕਰਦਾ ਆ। ਤੇ ਇੱਕ ਮੋਬਾਈਲ ਦਾ ਨਵਾਂ ਕਵਰ ਪਵਾਉਣਾ ਸੀ, ਨਾਲੇ ਇਹਨੂੰ ਕੁਝ ਖਵਾ ਲਿਆਈਏ। ਦੇਖੋ ਕਿੰਨੀ ਖੱਪ ਕਰਦਾ, ਹੱਲੇ ਵੀ ਨਹੀਂ ਹਟਦਾ। ਉਹ ਤੇ ਬਹੁਤ ਜ਼ਿਆਦਾ ਖੱਪ ਕਰਦਾ। ਖੱਪ ਕਰਦਾ ਨਾ। ਚਲੋ ਚੱਲਦੇ ਆਂ, ਫਿਰ ਦੇਖਦੇ ਆਂ।
ਹਾਂਜੀ, ਹਾਂਜੀ।
ਹਾਂ ਪਾਪੇ, ਫਿਰ ਅੱਜ ਕਿੱਥੇ ਚੱਲਾਂ?
ਪਾਪਾ।
ਹਾਂ ਪਾਪਾ, ਬੜਾ ਪਿਆਰ ਆਂਦਾ ਸੋਹਣੀਏ। ਅੱਜ ਨਹੀਂ ਫਰਾਈ ਖਾਣਾ, ਮੈਂ ਤੇਰੇ ਕੰਨ ਤੇ ਮਾਰਨੀ। ਅੱਜ ਸਿਰਫ ਮੋਬਾਈਲ ਦਾ ਕਵਰ ਪਵਾਉਣਾ। ਰੋਜ਼ ਹੀ ਫਰਾਈ, ਰੋਜ਼ ਹੀ ਫਰਾਈ। ਮੱਖਣ ਲਾਣਾ ਮੈਨੂੰ? ਨਹੀਂ ਕੀ? ਲੈ, ਗੇਅਰ ਪਾ ਕੇ ਤੂੰ ਕੀ ਕਰੂੰਗਾ ਫਿਰ? ਤੇਰਾ ਗੁੱਸਾ ਆਇਆ ਹੈ? ਮੈਂ ਤੇਰੇ ਕੰਨ ਤੇ ਮਾਰਨੀ ਕਿਤੇ। ਚੱਲ ਠੀਕ ਆ, ਸੌਰੀ ਸੌਰੀ, ਖਵਾ ਦਿੰਦਾ, ਠੀਕ ਆ? ਗੁੱਸਾ ਨਹੀਂ ਕਰਨਾ ਪੁੱਤ, ਤੂੰ ਤਾਂ ਗੁੱਸਾ ਬਹੁਤ ਭੈੜਾ ਕਰਦਾ। ਚੱਲ ਠੀਕ ਆ, ਠੀਕ ਆ। ਪਹਿਲਾਂ ਉਦਾਂ ਕਰ ਜਿੱਦਾਂ ਪਹਿਲਾਂ ਕਰਦਾ ਸੀ, ਪਾਪਾ ਪਾਰੀ ਕਰ ਪਹਿਲਾਂ। ਹਾਏ ਹਾਏ, ਸੋਹਣੀਏ, ਸੋਹਣੀਏ। ਕਿੱਦਾਂ ਸੋਹਣੀਏ? ਹਾਂਜੀ ਪਾਪਾ। ਹਾਏ, ਵਾਓ। ਹਾਂ ਪੁੱਤ, ਫਰਾਈ ਖਾ ਲਈ। ਅੱਛਾ, ਮੈਂ ਸਾਰਿਆਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ, ਵਲੋਗ ਬਣਾਉਣ ਦਾ ਨਾ ਇੱਕ ਬਹੁਤ ਵੱਡਾ ਮੈਨੂੰ ਬੈਨੀਫਿਟ ਹੋਇਆ। ਬੈਨੀਫਿਟ ਇਹ ਹੈ ਕਿ ਆਪਣੇ ਬੱਚੇ ਨਾਲ ਬਹੁਤ ਖੁਸ਼ ਹੋ ਰਿਹਾ। ਇੰਨਾ ਟਾਈਮ ਮੈਨੂੰ ਲੱਗਦਾ ਮੈਂ ਦਿੱਤਾ ਨਹੀਂ ਇਹਨੂੰ 2-2.5 ਸਾਲਾਂ 'ਚ, ਤੇ ਬਹੁਤ ਜ਼ਿਆਦਾ ਟਾਈਮ ਦੇ ਹੋ ਰਿਹਾ, ਫੈਮਿਲੀ ਨੂੰ ਬਹੁਤ ਜ਼ਿਆਦਾ ਟਾਈਮ ਦੇ ਹੋ ਰਿਹਾ, ਤੇ ਬਹੁਤ ਵਧੀਆ। ਮੈਨੂੰ ਲੱਗਦਾ ਮੈਂ ਆਪਣੀ ਲਾਈਫ ਦਾ ਬਹੁਤ ਵੱਡਾ ਡਿਸੀਜਨ ਲਿਆ ਜਿਹੜਾ ਮੈਂ ਵਲੋਗ ਬਣਾਉਣ ਲੱਗ ਗਿਆ, ਕਿਉਂਕਿ ਮੈਂ ਆਪਣੀ ਫੈਮਿਲੀ ਨੂੰ ਬਹੁਤ ਜ਼ਿਆਦਾ ਟਾਈਮ ਦੇਣ ਲੱਗ ਗਿਆ ਤੇ ਮੇਰਾ ਬੱਚਾ ਮੇਰੇ ਨਾਲ ਬਹੁਤ ਖੁਸ਼ ਆ। ਤੇ ਇਹ ਬਹੁਤ ਵੱਡਾ ਬੈਨੀਫਿਟ ਹੋਇਆ ਮੈਨੂੰ ਵਲੋਗ ਬਣਾਉਣ ਦਾ। ਤੇ ਦੂਜੀ ਗੱਲ ਇਹ ਆ ਕਿ ਕਈ ਬੰਦੇ ਸੋਚਦੇ ਆ ਹਨਾ ਵੀ ਅਸੀਂ ਯਾਰ ਇਹ ਕੰਮ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਵੀ ਸਾਡਾ ਕੋਈ ਸਾਥ ਦਿੰਦਾ ਨਹੀਂ ਹਨਾ। ਮੈਂ ਕਿਸੇ ਨੂੰ ਗਿਆਨ ਨਹੀਂ ਦਿੰਦਾ, ਨਾ ਮੈਂ ਐਡੇ ਜੋਗਾ ਹੈਗਾ, ਪਰ ਮੈਂ ਆਪਣੀ ਹੱਡ ਬੀਤੀ ਦੱਸਦਾ, ਤੁਸੀਂ ਇਕੱਲੇ ਵੀ ਹੋਵੋਗੇ ਤਾਂ ਤੁਸੀਂ ਸਾਰਾ ਕੁਝ ਕਰ ਸਕਦੇ ਹੋ। ਬਸ ਪ੍ਰਮਾਤਮਾ ਤੇ ਭਰੋਸਾ ਰੱਖੋ, ਆਪਣੀ ਮਿਹਨਤ ਤੇ ਭਰੋਸਾ ਰੱਖੋ, ਮਿਹਨਤ ਕਰੋ, ਸਾਰਾ ਕੁਝ ਹੋਊਗਾ। ਕਿਸੇ ਇਹ ਨਾ ਸੋਚੋ ਵੀ ਮੈਂ ਇਕੱਲਾ ਆ, ਮੇਰੇ ਅੱਗੇ ਪਿੱਛੇ ਨਹੀਂ ਕੋਈ ਹੈਗਾ। ਪ੍ਰਮਾਤਮਾ ਤੁਹਾਡੇ ਨਾਲ ਆ। ਜੇ ਤੁਸੀਂ ਕਿਸੇ ਚੀਜ਼ ਨੂੰ ਸੋਚ ਲਵੋ ਨਾ ਵੀ ਮੈਂ ਕਰ ਸਕਦਾ, ਤੁਸੀਂ ਕਰ ਸਕਦੇ ਹੋ। ਮੈਂ ਇੱਕ ਵਾਰ ਫੇਰ ਕਹਿੰਦਾ, ਮੈਂ ਕਿਸੇ ਨੂੰ ਗਿਆਨ ਨਹੀਂ ਦਿੰਦਾ ਕਿਉਂਕਿ ਮੈਂ ਐਡੇ ਜੋਗਾ ਹੈ ਨਹੀਂ, ਤੇ ਮੈਂ ਇਹ ਰੀਅਲ ਗੱਲ ਤੁਹਾਨੂੰ ਦੱਸਦਾ। ਦੇਖੋ, ਤੁਸੀਂ ਦੇਖਦੇ ਹੀ ਹੋ ਵਲੋਗ ਮੈਨੂੰ ਲੱਗਦਾ ਮੈਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਵਲੋਗ ਪਾਉਂਦੇ, ਥੋੜਾ ਟਾਈਮ ਹੀ ਹੋਇਆ। ਮੇਰਾ ਬੱਚਾ ਮੇਰੇ ਨਾਲ ਕਿੰਨਾ ਖੁਸ਼ ਹੁੰਦਾ। ਬਲਕਿ ਮੈਂ ਰੀਅਲ ਗੱਲ ਦੱਸਦਾ, ਜਿਹੜੇ ਬੰਦੇ ਮੈਨੂੰ ਜਾਣਦੇ ਆ ਉਹ ਵੀ ਇਹ ਗੱਲ ਸਮਝਦੇ ਆ ਕਿ ਯਾਰ ਭਾਜੀ ਨੇ ਕਦੀ, ਜਾਂ ਸਾਡਾ ਛੋਟਾ ਭਰਾ ਆ, ਜਾਂ ਮੈਨੂੰ ਕੋਈ ਛੋਟਾ ਕਹਿੰਦੇ ਆ, ਜਾਂ ਮੈਂ ਬਰਾਬਰ ਦਾ ਹਾਣ ਪ੍ਰਮਾਣ ਦਾ, ਸਾਰੇ ਇਹ ਗੱਲ ਕਹਿੰਦੇ ਆ ਕਿ ਵਾਕਿਆ ਯਾਰ ਵੀ ਸਹੀ ਆ ਹਨਾ, ਡਿਸੀਜਨ ਸਹੀ ਲਿਆ ਬੰਦੇ ਨੇ ਵੀ ਆਪਣੀ ਫੈਮਿਲੀ ਨਾਲ ਹਾਸਾ ਖੇਡਦਾ, ਆਪਣੇ ਬੱਚਿਆਂ ਨਾਲ ਹਨਾ। ਤੇ ਮੇਰਾ ਬੇਟਾ ਮੇਰੇ ਨਾਲ ਬਹੁਤ ਖੁਸ਼ ਆ ਤੇ ਇਹ ਤੋਂ ਵੱਡੀ ਤਾਂ ਮੈਨੂੰ ਲੱਗਦਾ ਕੋਈ ਜ਼ਿੰਦਗੀ 'ਚ ਕਮਾਈ ਨਹੀਂ ਹੈਗੀ। ਜੇ ਤੁਸੀਂ ਆਪਣੇ ਬੱਚੇ ਨੂੰ ਖੁਸ਼ ਰੱਖ ਸਕਦੇ ਹੋ ਤੇ ਬਹੁਤ ਵੱਡੀ ਗੱਲ ਆ ਤੁਹਾਡੇ ਲਈ। ਪਰਮਾਤਮਾ ਸਾਰਿਆਂ ਨੂੰ ਹੌਸਲਾ ਦੇਵੇ ਹਨਾ, ਤੇ ਸਾਰੇ ਆਪਣੀ ਫੈਮਿਲੀ ਨੂੰ ਖੁਸ਼ ਰੱਖਣ। ਹਾਂਜੀ ਬੇਟਾ। ਨਾ ਖੋਲਣਾ ਨਹੀਂ ਪਾਪਾ, ਠੀਕ ਆ? ਹਾਈ ਹੋ ਜਾਂਦੀ ਆ, ਉਹਦੇ ਵਿੱਚ ਚੂਹਾ ਆ। ਕੀ ਆ ਉਹਦੇ ਵਿੱਚ? ਵਾਓ, ਬਾਈ ਬਾਈ ਕਰ। Love you. ਕੀ ਖਾਣਾ ਫਿਰ ਅੱਜ?
ਫਰਾਈ।
ਫਰਾਈ ਖਾਣਾ? ਮੋਬਾਈਲ ਦਾ ਕਵਰ ਨਹੀਂ ਪਵਾਉਣਾ ਆਪਣੇ ਦਾ ਨਵਾਂ ਨੂੰ? ਯਾਰ ਓਏ ਹੋਏ, ਪਾਪੇ ਭੁੱਲ ਗਏ। ਪੈਸੇ ਹੈ ਨਹੀਂ, ਪੈਸੇ ਹੈ ਨਹੀਂ। ਕੋਈ ਨਹੀਂ ਪੁੱਤ, ਪੈਸੇ ਹੈਗੇ, ਹੈਗੇ ਆ। ਆਵਾ ਬੋਲਿਆ, ਵਾਓ, ਬੜਾ ਤੇਜ਼ ਆ ਸ਼ੇਰੇ। ਅੱਛਾ, ਘਰੇ ਭੁੱਲ ਗਏ ਪੈਸੇ? ਹੁਣ ਘਰੋਂ ਪੈਸੇ ਲੈਣ ਜਾਣੇ ਆ? ਨਹੀਂ ਪਾਪਾ, ਏਦਾਂ ਥੋੜੀ ਹੁੰਦਾ ਵਾ। ਹੈਂ? ਅੱਛਾ, ਚਲੋ ਕੋਈ ਗੱਲ।
ਬਸ, ਬਸ, ਕੋਈ, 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 ਕੋਈ। ਬਸ, ਕੋਈ, ਕੋਈ। ਬਸ।
ਸ਼ੇਰੇ, ਉਹਦੇ ਮੰਦਰ ਆ ਗਿਆ ਮਾਤਾ ਜੀ ਦਾ ਪੁੱਤ। ਜੈ ਕਰ ਦੋ, ਬੋਲੋ ਜੈ ਮਾਤਾ ਦੀ।
ਜੈ ਮਾਤਾ।
ਹਾਂ। ਓਏ, ਜਲਦੀ, ਜਲਦੀ, ਜਲਦੀ ਚੱਲਿਓ। ਆਨਲਾਈਨ ਚਲਾਨ ਹੋਣਾ। ਹਾਂਜੀ, ਹਾਂਜੀ। ਜਲਦੀ ਜਲਦੀ ਚੱਲ ਜਾਓ, ਆਨਲਾਈਨ ਚਲਾਨ ਹੋ ਜਾਣਾ ਨਾ। ਹਾਂ, ਫੋਟੋ ਖਿੱਚ ਹੋ ਜਾਂਦੀ ਆ, ਫਿਰ ਉਹ ਪਤਾ ਲੱਗ ਜਾਣਾ ਸ਼ੇਰਾ ਮੂਹਰੇ ਬੈਠਾ ਵਾ। ਹਾਂ। ਹਾਂ, ਚੂਹੀ ਆ, ਚੂਹੀ ਨਹੀਂ ਖੋਲਣਾ, ਚੂਹੀ ਆ। ਖੋਲਣਾ ਨਹੀਂ ਹੈਗਾ, ਉਹ ਚ ਚੂਹੀ ਆ, ਸਮਝ ਲੱਗੀ ਆ? ਹਾਂ। ਹੁਣ ਤੈਨੂੰ ਮੇਰੀ ਗੱਲ ਸੁਣ, ਕੱਪੜੇ ਤਾਂ ਨਹੀਂ ਲੈਣੇ ਨਵੇਂ? ਲੈਣੇ ਆ? ਮੈਂ ਤੂੰ ਨਾ ਕਰ ਦਿਆ ਕਰ, ਨਾ ਕਰ ਦਿਆ ਕਰ। ਆ ਫਰਾਈ ਤਾਂ ਤੈਨੂੰ ਖਵਾ ਦੇਣਾ ਪੁੱਤ, ਫਰਾਈ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਆ।
ਇਹਦਾ ਫੇ।
ਆ ਫੇਰ ਪਹਿਲਾਂ ਫਰਾਈ, ਫੇਰ ਜਾਣਾ। ਪਹਿਲਾਂ ਮੈਨੂੰ ਗੱਲ ਦੱਸ, ਫਰਾਈ ਤੋਂ ਇਲਾਵਾ ਵੀ ਬਹੁਤ ਚੀਜ਼ਾਂ ਆ ਪੁੱਤ, ਉਹ ਖਾ ਲਾ। ਪੀਜ਼ਾ ਖਾਣਾ?
ਨਹੀਂ
ਓ ਯਾਰ, ਪੀਜ਼ਾ ਨਹੀਂ ਖਾਣਾ, ਸੌਰੀ।
ਨਹੀਂ।
ਬਰਗਰ?
ਫਾਈ ਫਾਈ।
ਬਰਗਰ?
ਫਾਈ।
ਜਾਂ ਫਰਾਈ ਖਾ ਲਈ, ਫਰਾਈ ਦੇ ਨਾਲ ਵੀ ਬਰਗਰ ਖਾਣਾ?
ਹਾਂ।
ਬਰਗਰ ਖਾਣਾ?
ਫਾਈ ਕਾ ਪੱਕਾ ਪੀਜ਼ਾ ਕਾ ਫਾਈ ਕਾ।
ਅੱਛਾ, ਪੀਜ਼ਾ ਵੀ ਖਾਣਾ, ਫਰਾਈ ਵੀ ਖਾਣਾ, ਬਰਗਰ ਵੀ ਖਾਣਾ। ਅਸੀਂ ਰਹਿਣ ਦਿੰਦੇ ਖਾਣ ਨੂੰ, ਤੂੰ ਕੱਲਾ ਹੀ ਖਾ ਲਈ ਭਰਾਵਾ, ਅਸੀਂ ਚੱਲ ਜਾਂਦੇ ਘਰ ਨੂੰ।
ਫਾਈ ਫਾਈ ਕਾ ਫਾਈ ਫਾਈ।
ਤੈਨੂੰ ਘਰੇ ਮਸ਼ੀਨ ਲੈਣ ਮੈਂ ਇੱਕ ਫਰਾਈ ਵਾਲੀ, ਘਰੇ ਫਰਾਈ ਬਣਾਈ ਜਾਇਆ ਕਰ ਸਾਰੀ ਦਿਹਾੜੀ।
ਨਾ।
ਮੈਂ ਕੀ ਯਾਰ, ਤੂੰ ਜਦੋਂ ਦੇਖੋ ਫਰਾਈ, ਜਦੋਂ ਦੇਖੋ ਫਰਾਈ। ਚੱਲ ਠੀਕ ਆ, ਖਾ ਲਿਓ, ਖਾ ਲਿਓ, ਖਾ ਲਿਓ। ਹੱਸ ਕੇ ਦਿਖਾਓ ਵੀ, ਹੱਸ ਕੇ ਦਿਖਾਓ।
ਸੀ।
ਪਾਪਾ ਬੋਲੋ, ਪਾਪਾ।
ਪਾਪਾ।
ਬੱਬਜੂ।
ਆਈ।
ਡੈਡੀ ਬੋਲ, ਡੈਡੀ ਜੀ।
ਡੈਡੀ ਜੀ।
ਫਰਾਈ ਖਾਣੇ ਆ।
ਡੈਡੀ ਕਾ ਫਾਈ।
ਹਾਂ, ਚਾ ਫਰਾਈ ਖਾ ਲਈ, ਫਰਾਈ ਖਾ ਲਈ, ਠੀਕ ਆ।
ਹਾਂ ਕਾਈ।
ਪਾਪਾ, ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਰੋਡ ਤੇ ਪਾਪਾ। ਵਾਓ, ਦੇਖੋ ਬਾਬੂ।
ਹਾਂ।
ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਲਾਈਟਾਂ ਪਾਪਾ।
ਨੋ।
ਨਿਊ ਆ?
ਹਾਂ।
ਹਾਂ, ਸੋਹਣੀਆਂ ਨਾ?
ਹਾਂ।
ਸੋਹਣੀਆਂ ਆ?
ਹਾਂ।
ਕਿੱਦਾਂ ਦੀਆਂ ਵਾ?
ਕਾਟੋ।
ਇਹ ਸੋਹਣੀਆਂ।
ਓਏ।
ਸੋਹਣੀਏ।
ਆ ਚੋਈ।
ਹਾਂ।
ਚੋਇਆ।
ਸੋਹਣੀਆਂ ਲਾਈਟਾਂ ਆ।
ਬਸ।
ਬਸ ਬਸ।
ਨਹੀਂ।
ਅੱਗੇ ਨਹੀਂ ਜਾਣਾ?
ਅੱਗੇ ਆਣੀ ਆਤੀ।
ਕਿੱਥੇ ਜਾਣਾ ਮਗਰ?
ਅੱਗੇ ਆਣੀ।
ਅੱਗੇ ਗੱਡੀ ਆ, ਗੱਡੀ ਨੂੰ ਕਹਿੰਦਾ ਪਿੱਛੇ ਹੋਇਆ, ਪਿੱਛੇ।
ਅੱਗੇ ਆਇਆ ਆਦੀ।
ਤੂੰ ਪਿੱਛੇ ਹੋਇਆ ਯਾਰ।
ਬਸ ਬਸ।
ਮੱਛ।
ਬਸ। ਓ ਓ ਪਾਪਾ।
ਹਾਂਜੀ।
ਓ ਪਿੱਛੇ।
ਪਿੱਛੇ ਨਹੀਂ ਬਾਪਾ, ਅੱਗੇ ਆ ਫਰਾਈ। ਅੱਛਾ, ਲਾਈਟਾਂ ਖਤਮ ਹੋ ਗਈਆਂ? ਹਾਂ, ਲਾਈਟਾਂ ਖਤਮ ਹੋ ਗਈਆਂ। ਠੀਕ ਆ ਪਾਪਾ, ਠੀਕ ਆ, ਤੁਸੀਂ ਆਪਣੀ ਜਗ੍ਹਾ ਸਹੀ ਹੋ। ਚਲੋ ਫਿਰ ਚੱਲੀਏ ਆਪਾਂ, ਪਹੁੰਚ ਗਏ ਪਾਪਾ ਹੁਣ, ਠੀਕ ਆ। ਚੀਜ਼ੀ ਖਾਣੀ ਹੁਣ, ਚੀਜ਼ੀ, ਠੀਕ ਆ। ਹਾਂਜੀ, ਪਹੁੰਚ ਗਏ ਜੀ ਅਸੀਂ ਆਪਣੇ ਸ਼ੇਰੇ ਨੂੰ ਲੈ ਕੇ ਫਰਾਈਜ਼ ਖਵਾਉਣ। ਤੇ ਆਏ ਕਿੱਥੇ ਆ ਤੁਹਾਨੂੰ ਦੱਸਦੇ ਆ ਜੀ। ਤੇ ਲੋਕੇਸ਼ਨ ਵੀ ਵਧੀਆ ਆ। ਤੇ ਅੱਜ ਕੱਲ ਸ਼ੇਰਾ ਨੇੜੇ ਤੇੜੇ ਜਾਂਦਾ ਹੀ ਨਹੀਂ, ਸ਼ੇਰਾ ਜਾਂਦਾ ਹੀ ਦੂਰ ਘੁੰਮਣ। ਇਹਨੇ ਸਾਡੀ ਬੱਸ ਕਰਾਈ ਪਈ ਆ।
ਆਈ।
ਲੈ ਸ਼ੇਰੇ, ਆਪਾਂ ਆ ਗਏ ਪੁੱਤ। ਸਾਹਮਣੇ ਦੇਖੋ ਕਿੱਥੇ ਆਏ ਆ, ਦੇਖੋ। ਟੈਂ ਟੈਂ।
ਓ ਪਾਪੇ।
ਓ ਪਾਪੇ।
ਚਾਇਆ ਪਾਪੇ।
ਪਿੱਛੇ ਆ ਜਾ ਪਾਪੇ।
ਚਾਇਆ ਜੀ।
ਸਾਹਮਣੇ ਵਿਖਾ। ਹਾਂ, ਇਹ ਤਾਂ ਏਦਾਂ ਰੌਣਕਾਂ ਲੱਗੀਆਂ ਜਿੱਦਾਂ ਮਨਾਲੀ ਵਾਲਾ ਮਾਲ ਰੋਡ ਹੁੰਦਾ। ਪਾਪਾ, ਰੱਛ ਦੇਖੋ, ਜਿੱਦਾਂ ਤੁਸੀਂ ਮਨਾਲੀ ਨਹੀਂ ਗਏ ਸੀ ਉਦਾਂ ਰੱਛ ਆ ਦੇਖੋ। ਵਾਓ, ਹਾਂ ਪਾਪਾ।
ਹਾਂ।
ਉਹ ਪਾਪਾ, ਆਪਾਂ ਗੱਡੀ ਕਿੱਥੇ ਲਾਈਏ? ਰਸ਼ ਬਹੁਤ ਆ ਯਾਰ।
ਬੱਸ, ਬੱਸ।
ਬੱਸ ਕਿੱਥੇ ਲਾਈਏ?
ਓ।
ਲਵਾਓਗੇ ਤਾਂ ਲਾਵਾਂਗੇ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high, feel the heat bajo el sky.
ਵਾਓ ਸ਼ੇਰੇ, ਸ਼ੇਰੇ ਦੀ ਟੋਰ ਆ। ਬਾਏ ਬਾਏ ਕਰ ਦੇ, ਬਾਏ। ਛੱਡ ਦੋ, ਅਸੀਂ ਮੂੰਹ ਯਾਰ ਭੱਜ ਕੇ ਦੇਖਣਾ। ਸ਼ੇਰੇ ਨੂੰ ਹਾਏ ਤਾਂ ਕਰ। ਹਾਂਜੀ, ਹੈਲੋ ਕਰ ਗਿਆ, ਹੈਲੋ। ਅੱਗੇ ਚੱਲਦੇ ਆ, ਮੂਹਰੇ ਜਾਣਾ, ਭੱਜ ਕੇ। ਸ਼ੇਰੇ ਹਾਏ ਕਰਦੇ, ਹਾਏ। ਹਾਏ ਕਰ ਦੋ ਤੇ ਫੋਨ ਮਾਰ, ਫੋਨ ਮਾਰ, ਹਾਏ। ਬਾਏ ਕਰ ਦੇ ਵੀਰੇ, ਬਾਏ। ਬਾਬੂ, ਪਾਪਾ, ਬਾਬੂ। ਕੱਟ ਕੇ ਨਾ ਸਾਰਾ ਮੂੰਹ। ਪਾਪਾ ਧਿਆਨ ਨਾਲ ਚਲਾਓ, ਸਿੱਧਾ ਦੇਖ ਕੇ ਚਲਾਓ, ਸਿੱਧਾ ਸਿੱਧਾ ਦੇਖੋ, ਸਿੱਧਾ। ਹਾਂਜੀ, ਆਪਣਾ ਸ਼ੇਰਾ ਦੇਖੋ। ਸ਼ੇਰੇ, ਵਾਓ। ਦੇਖੋ ਸ਼ੇਰਾ ਲੈਂਦਾ ਨਜ਼ਾਰੇ ਪੂਰੇ ਮਿੰਨੀ ਮਨਾਲੀ ਦੇ। ਸ਼ੇਰੇ, ਬਾਏ।
ਅੱਧਾ ਮੈਂ ਚੱਕ ਲੈਣਾ। ਵਾਹ। ਤੇ ਕਹਿ thank you, ਬਹੁਤ ਮਜ਼ਾ ਆਇਆ। ਪੈਸੇ ਨਹੀਂ ਦੇਣੇ ਹੁਣ? ਪੈਸੇ ਤਾਂ ਦੇ ਦਿਓ।
ਬਾਏ ਬਾਏ, ਮਜ਼ਾ ਆ ਗਿਆ।
ਤੇ ਕਹਿ ਬਹੁਤ ਮਜ਼ਾ ਆਇਆ ਵੀਰੇ। ਤੇ ਕਹਿ ਫੇਰ ਆਊਂਗਾ।
ਬਾਈਕ ਵੀ ਹੈਗਾ ਆਪਣੇ ਕੋਲ, ਟਰੈਕਟਰ ਵੀ ਹੈਗਾ।
ਤੇ ਕਹਿ ਫੇਰ ਆਵਾਂਗੇ।
ਇੱਥੇ ਬਿਠਾ ਕੇ ਖਿਚਾ ਦੇ ਫੋਟੋ।
ਹਾਂਜੀ, ਆਹ ਦੇਖੋ ਸ਼ੇਰਾ। ਕਹਿੰਦਾ ਖਾਣਾ ਕੁਛ ਨਹੀਂ, ਬਸ ਮੈਨੂੰ ਸਾਰੀ ਦਿਹਾੜੀ ਝੂਟੇ ਹੀ ਦਵਾਈ ਜਾਓ। ਇਹਨੇ ਦੁਖੀ ਕੀਤਾ ਪਿਆ, ਘਰੋਂ ਵੀ ਗੱਡੀ 'ਚ ਝੂਟੇ ਲੈਂਦਾ ਹੁੰਦਾ, ਇੱਥੇ ਵੀ ਇਹਨੂੰ ਝੂਟੇ ਚਾਹੀਦੇ ਆ। ਹਾਂ, ਦੱਸ ਦੇ, ਝੂਟੇ ਚਾਹੀਦੇ ਤੈਨੂੰ? ਨਾਲੇ ਕਹਿੰਦਾ ਮੈਂ ਫਰਾਈਜ਼ ਖਾਣੇ ਆ। ਫਰਾਈਜ਼ ਨਹੀਂ ਖਾਣੇ, ਤੂੰ ਝੂਟੇ ਹੀ ਲੈਣੇ, ਮੈਨੂੰ ਪਤਾ ਤੇਰਾ। ਹਾਂਜੀ, ਸ਼ੇਰੇ ਨੇ ਪਰੇਸ਼ਾਨ ਬਹੁਤ ਕੀਤਾ, ਹੁਣ ਕਹਿੰਦਾ ਮੈਂ ਜੀਪ ਹੀ ਲੈਣੀ ਆ। ਤੇ ਇਹਦੇ ਨਾਲੋਂ ਚੰਗਾ ਜ਼ਿਆਦਾ ਪਰੇਸ਼ਾਨ ਹੋਈਏ, ਅਸੀਂ ਚੱਲਦੇ ਆ, ਨਿਕਲਦੇ ਆ ਇੱਥੋਂ। ਤੇ ਇਹਨੇ ਜਿਪਸੀ ਲੈ ਕੇ ਜਾਣਾ, ਦੰਦ ਦੇਖੋ ਕਿੱਦਾਂ ਕੱਢਦਾ। ਇਹਨੂੰ ਇਹ ਨਹੀਂ ਪਤਾ ਜਿਪਸੀ ਝੂਟੇ ਵਾਸਤੇ, ਇਹ ਕਹਿੰਦਾ ਜਿਪਸੀ ਨਵੀਂ ਲੈਣੀ ਆ ਮੈਂ। ਚਲੋ ਚੱਲੀਏ, ਚੱਲੀਏ। ਹੈਂ? ਕਿੱਥੇ ਜਾਣਾ ਫਿਰ? ਚਲੋ ਡੀ ਵਾਓ। ਹੈਂ? ਆ ਗੱਡੀ? ਇਹ ਨਹੀਂ ਪਾਪਾ, ਆ ਯਾਰ। ਚਲੋ ਚੱਲੀਏ। ਬਹੁਤ ਟਾਈਮ ਹੋ ਗਿਆ। ਕੀ? ਬਾਏ ਕਰ ਦੇ, ਬਾਏ ਕਰ ਦੇ ਸਾਰਿਆਂ ਨੂੰ, ਬਾਏ। ਤੂੰ ਕਹਿ ਹਮ ਜਾ ਰਹੇ ਹੈਂ। ਸ਼ੇਰੇ ਨੂੰ ਫਰਾਈਜ਼ ਨਹੀਂ ਮਿਲੇ, ਸ਼ੇਰੇ ਨੇ ਮੈਨੂੰ ਦੁਖੀ ਕਰਤਾ ਇੱਥੇ, ਕਹਿੰਦਾ ਜਿਪਸੀ ਲੈਣੀ ਆ। ਇਹਦੇ ਫਰਾਈ ਦਾ ਤਾਂ ਪਤਾ ਨਹੀਂ, ਇਹਨੇ ਜਿਪਸੀ ਜ਼ਰੂਰ ਲੈ ਕੇ ਜਾਣੀ, ਇਸ ਕਰਕੇ ਇਹਨੂੰ ਇੱਥੋਂ ਲੈ ਕੇ ਨਿਕਲੀਏ। ਬੰਦਾ ਇਹ ਖਤਰਨਾਕ ਆ। ਸ਼ੇਰੇ ਨੇ ਬਹੁਤ ਖੱਪ ਕੀਤੀ ਉੱਥੇ, ਇੰਨਾ ਦੁਖੀ ਕੀਤਾ ਨਾ, ਇੰਨਾ ਦੁਖੀ ਕੀਤਾ। ਆਹ ਹੁਣ ਦੇਖ ਲਓ, ਚੁੱਪ ਕਰਕੇ ਬੈਠਾ, ਕਹਿੰਦਾ ਫਰਾਈਜ਼ ਤਾਂ ਖਾਣੇ ਹੀ ਖਾਣੇ ਆ। ਪਹਿਲਾਂ ਕਹਿੰਦਾ ਮੈਂ ਜਿਪਸੀ ਲੈਣੀ, ਫਰਾਈਜ਼ ਨਹੀਂ ਖਾਣੇ। ਚਲੋ, ਇਹ ਖੁਸ਼ ਹੋਣਾ ਚਾਹੀਦਾ। ਚਲੋ, ਕੀ ਕਰੀ ਜਾਂਦੇ ਹੋ? ਉਹ ਤੈਨੂੰ ਮੇਰੇ ਪਿਓ ਫਰਾਈ ਖਵਾ ਦਿੰਨਾ, ਗੁੱਸਾ ਨਾ ਕਰ। ਓ ਯਾਰ, ਖਵਾ ਦਿੰਨਾ ਪੁੱਤ ਯਾਰ, ਐਦਾਂ ਕਾਹਤੇ ਗੁੱਸਾ ਕਰਦਾ ਮੈਂ ਯਾਰ? ਖਵਾ ਦਿੰਨਾ, ਚੱਲ ਬਸ ਖਵਾ ਦਿੰਨਾ, ਚੁੱਪ ਕਰੋ, ਗੁੱਸਾ ਨਹੀਂ ਕਰਨਾ। ਆ ਦੇਖ ਲਓ ਕਿੱਡਾ ਖਤਰਨਾਕ ਹੈ, ਨਾਲੇ ਗੁੱਸਾ ਕਰਕੇ ਬੈਠਾ ਆ, ਕਦੀ ਹੈਂਡ ਬ੍ਰੇਕ ਚੱਕਦਾ, ਦੇਖ ਲਓ ਹੈਂਡ ਬ੍ਰੇਕ ਚੱਕਦਾ, ਫਿਰ ਆ ਗੇਅਰ ਬਦਲਦਾ ਆ, ਐਡਾ ਤੇਜ਼ ਆ ਨਾ, ਐਡਾ ਤੇਜ਼ ਆ। ਆਹ ਦੇਖ ਲਓ, ਆਹ ਦੇਖ ਲਓ ਇਹਦੀ ਹਰਕਤਾਂ ਦੇਖੋ, ਕਿੱਡਾ ਖਤਰਨਾਕ ਆ ਬੰਦਾ। ਆਹ ਦੇਖ ਲਓ ਸਟੀਅਰਿੰਗ ਮੋੜਦਾ, ਆਹ ਦੇਖ ਲਓ ਕੀ ਕਰਦਾ। ਤੇਰੇ ਮੈਂ ਕੰਨ ਤੇ ਮਾਰਨੀ ਸ਼ੇਰੇ। ਤੈਨੂੰ ਪਤਾ ਪਾਪਾ ਰੋਡ ਚੱਲਦਾ ਵਾ, ਇਹ ਗਲਤ ਆ, ਗੈਰ ਕਾਨੂੰਨੀ ਆ ਪੁੱਤ, ਐਦਾਂ ਨਹੀਂ ਕਰੀਦਾ। ਚਲਾਨ ਕਰ ਦੇਣਾ ਤੈਨੂੰ, ਪਤਾ ਨਹੀਂ ਪੁਲਿਸ ਵਾਲਿਆਂ ਨੇ ਵੇ। ਆ ਲੈ ਭੰਨ ਦੇ ਆਪਣੇ ਮੋਈ ਦਾ ਫੋਨ ਭੰਨ ਦੇ, ਮੈਨੂੰ ਕੀ ਆ। ਇੰਨਾ ਗੁੱਸਾ ਨਹੀਂ ਕਰੀਦਾ ਮੇਰੇ ਯਾਰਾ, ਇੰਨਾ ਗੁੱਸਾ ਨਹੀਂ ਕਰੀਦਾ ਯਾਰ। ਓ ਤੈਨੂੰ ਮੈਂ ਫਰਾਈ ਖਵਾ ਦਿੰਨਾ ਮੇਰੇ ਪਿਓ, ਫਰਾਈ ਖਵਾ ਦਿੰਨਾ, ਗੁੱਸਾ ਨਹੀਂ ਕਰੀਦਾ। ਕੂਲ ਡਾਊਨ ਹੋ ਜਾਓ ਸ਼ੇਰ ਸਿੰਘ ਜੀ, ਠੰਡੇ ਹੋਵੋ ਠੰਡੇ। ਆ ਕੀ ਚਲਾਈ ਜਾਂਦੇ, ਹੁਣ ਕਿਹੜਾ ਮੀਂਹ ਪੈਂਦਾ ਵਾ? ਠੀਕ ਆ। ਉਹ ਨਹੀਂ।
ਹਾਂਜੀ, ਸ਼ੇਰਾ ਗੁੱਸਾ ਕਰਕੇ ਬੈਠਾ ਸੀ ਤੇ ਇਹਨੂੰ ਹੁਣ ਲੈ ਕੇ ਆਏ ਆ, ਇਹਨੂੰ ਫਰਾਈਜ਼ ਖਵਾਉਣਾ ਆ, ਬਰਗਰ ਵੀ ਖਵਾਉਣਾ ਆ, ਨਹੀਂ ਤੇ ਇਹਨੇ ਅੱਜ ਸਾਨੂੰ ਘਰੇ ਨਹੀਂ ਜਾਣ ਦੇਣਾ। ਬੰਦਾ ਸਾਡਾ ਖਤਰਨਾਕ ਆ। ਭਾਜੀ ਆ ਗਏ, ਆਪਾਂ ਫਰਾਈ ਖਾਂਦੇ ਆ, ਠੀਕ ਆ? ਹੁਣ ਖੁਸ਼ ਹੋ ਕੇ ਦਿਖਾ, ਇੱਧਰ ਹੱਸ ਕੇ ਤਾਂ ਦਿਖਾ ਦੇ ਫਿਰ ਮੇਰਾ ਪੁੱਤ। ਪਰੀ ਕਰ। Wow, thank you.
ਹਾਂਜੀ, ਅਸੀਂ ਪਹੁੰਚ ਗਏ ਹੁਣ ਸ਼ਾਪ ਤੇ, ਤੇ ਸ਼ੇਰੇ ਨੂੰ ਖਵਾਉਂਦੇ ਆ ਫਰਾਈਜ਼ ਤੇ ਅਸੀਂ ਵੀ ਖਾਂਦੇ ਆ ਕੁਛ। ਸ਼ੇਰਾ ਖੱਪ ਬਹੁਤ ਕਰਦਾ, ਬਹੁਤ ਜ਼ਿਆਦਾ ਖੱਪ ਕਰਦਾ, ਖੱਪੀ ਬਹੁਤ ਜ਼ਿਆਦਾ ਹੋ ਗਿਆ। ਜਿੱਦ ਦੇਖੋ ਕਿੱਦਾਂ ਫੜੀ ਹੈ, ਕਹਿੰਦਾ ਮੈਂ ਤਾਂ ਖਾਣੇ ਹੀ ਖਾਣੇ ਆ ਫਰਾਈ, ਜੋ ਮਰਜ਼ੀ ਹੋ ਜਾਵੇ। ਮੈਂ ਸਰਦਾਰ ਜੀ ਨੂੰ ਪੁੱਛਿਆ ਫਰਾਈਜ਼ ਹੈਗੇ? ਕਹਿੰਦੇ ਹਾਂਜੀ ਹੈਗੇ। ਮੈਂ ਕਿਹਾ ਚੱਲ।
ਆਹ ਦੇਖੋ ਆਪਣਾ ਸ਼ੇਰਾ ਲੱਗਿਆ ਹੋਇਆ। ਹਾਂ, ਖੁਸ਼ ਆ ਹੁਣ ਸ਼ੇਰੇ, ਦੱਸ ਹੈਂ? ਹਾਂ, ਦੇਖੋ ਕਿੰਨਾ ਖੁਸ਼ ਆ, ਫਰੈਂਚ ਫਰਾਈਜ਼ ਕਰਾ ਕੇ। ਅਸੀਂ ਕਰਾਇਆ ਚਿਕਨ ਸੂਪ ਤੇ ਤੰਦੂਰੀ ਚਿਕਨ ਸਾਡਾ ਆ ਰਿਹਾ।
ਮਮਾ
ਉਹ ਬਹੁਤ ਘੈਂਟ ਹੈ, ਪਰ ਕਰਾਰਾ ਜ਼ਿਆਦਾ। ਜੀ, ਸਾਡਾ ਤੰਦੂਰੀ ਚਿਕਨ ਆ ਗਿਆ, ਚੈੱਕ ਕਰਦੇ ਆ ਵੀ ਕਿੱਦਾਂ ਘੈਂਟ ਆ। ਬਹੁਤ ਘੈਂਟ ਆ, ਓਕੇ, ਵਧੀਆ ਵਾ। ਹਾਂਜੀ, ਸ਼ੇਰਾ ਵੀ ਖੁਸ਼ ਹੋ ਗਿਆ ਤੇ ਸ਼ੇਰੇ ਦੀ ਪੇਟ ਪੂਜਾ ਵੀ ਹੋ ਗਈ, ਫਰੈਂਚ ਫਰਾਈਜ਼ ਵੀ ਇਹਨੂੰ ਮਿਲ ਗਏ। ਤੇ ਇਹਨਾਂ ਦਾ ਫੂਡ ਬਹੁਤ ਵਧੀਆ ਸੀ। ਇਹ ਫੂਡ ਆ ਜਲੰਧਰ ਬਾਈਪਾਸ ਚਾਰਲੀ ਵਾਲੇ, ਬਹੁਤ ਵਧੀਆ ਇਹਨਾਂ ਦਾ ਫੂਡ। ਤੇ ਸ਼ੇਰਾ ਬਹੁਤ ਖੁਸ਼ ਹੋਇਆ, ਨਾਲੇ ਜ਼ਿਆਦਾ ਹੈਵੀ ਨਹੀਂ ਸੀਗਾ, ਤੰਦੂਰੀ ਚਿਕਨ ਵੀ ਬਹੁਤ ਘੈਂਟ ਸੀਗਾ। ਤੇ ਠੀਕ ਆ, ਜੇ ਬੰਦੇ ਨੇ ਨੋਰਮਲ ਖਾਣਾ ਹੋਵੇ ਲੋਕਲ ਲਈ ਤਾਂ ਬਹੁਤ ਵਧੀਆ ਵਾ।
ਹਾਂਜੀ, ਹੁਣ ਪਹੁੰਚ ਗਏ ਅਸੀਂ ਘਰੇ। ਤੇ ਕਿਸੇ ਵੀ ਰੀਜਨ ਕਰਕੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵਧੀਆ ਤੋਂ ਵਧੀਆ ਕਮੈਂਟ ਕਰਿਓ। ਕੋਸ਼ਿਸ਼ ਕਰਾਂਗੇ ਹਰੇਕ ਕਮੈਂਟ ਦਾ ਰਿਪਲਾਈ ਕਰੀਏ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।